ਸੰਗਰੂਰ ਜ਼ਿਲ੍ਹੇ ਦੇ ਨਾਲ ਲੱਗਦੇ ਪਿੰਡ ਫੂਲਦ ਵਿਖੇ, ਜਿੱਥੇ ਕਿ ਪਹਾੜਾਂ ਦੇ ਵਿੱਚੋਂ ਬਾਰਿਸ਼ ਹੋ ਰਹੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਵੀ ਲਗਾਤਾਰ ਬਾਰਿਸ਼ ਦਾ ਦੌਰ ਹੈ ਜਾਰੀ ਹੈ। ਲਗਾਤਾਰ ਬਾਰਿਸ਼ਾਂ ਹੋ ਰਹੀਆਂ ਹਨ, ਜਿਸ ਕਾਰਨ ਨਦੀਆਂ ਦੇ ਵਿੱਚ ਜੋ ਪਾਣੀ ਦਾ ਵਹਾਅ ਹੈ ਉਹ ਵੱਧਦਾ ਜਾ ਰਿਹਾ ਹੈ। ਕਈ ਥਾਵਾਂ ਤੇ ਤਾਂ ਜੋ ਡੈਮ ਹਨ ਉਹਨਾਂ ਦੇ ਫਲੱਡਾਂ ਨੂੰ ਖੋਲ੍ਹਿਆ ਵੀ ਗਿਆ ਹੈ। ਜੇਕਰ ਘੱਗਰ ਦੀ ਗੱਲ ਕੀਤੀ ਜਾਵੇ ਤਾਂ 2023 ਦੇ ਵਿੱਚ ਇਸ ਜਗ੍ਹਾ ਤੇ ਘੱਗਰ ਨੇ ਪੂਰੀ ਤਬਾਹੀ ਮਚਾਈ ਸੀ ਅਤੇ ਘਰਾਂ ਦੇ ਘਰ ਰੋੜ੍ਹ ਦਿੱਤੇ ਸਨ। ਲੋਕਾਂ ਦੇ ਡੰਗਰ ਪਸ਼ੂਆਂ ਨੂੰ ਵੀ ਬਹਾ ਕੇ ਲੈ ਗਏ ਸੀ ਤੇ ਹਾਲੇ ਲੋਕ 2023 ਦੇ ਉਸ ਹਾਦਸੇ ਤੋਂ ਉੱਭਰੇ ਨਹੀਂ ਕਿ 2023 ਤੋਂ ਵੀ ਹੁਣ 2025 ਆ ਚੁੱਕਾ ਹੈ, ਤਾਂ 2025 ਦੇ ਵਿੱਚ ਵੀ ਹਾਲਾਤ ਹਨ ਜੋ ਉਸ ਤੋਂ ਵੀ ਬਦਤਰ ਬਣੇ ਹੋਏ ਹਨ, ਕਿਉਂਕਿ ਲਗਾਤਾਰ ਘੱਗਰ ਦੇ ਵਿੱਚ ਪਾਣੀ ਹੈ ਉਸ ਦਾ ਵਾਧਾ ਹੁੰਦਾ ਜਾ ਰਿਹਾ ਹੈ। ਤੇ ਉੱਥੇ ਹੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਅਸੀਂ ਚੜ੍ਹੇ ਬੈਠੇ ਹਾਂ, ਤੁਸੀਂ ਦੇਖ ਸਕਦੇ ਹੋ ਬੋਟ ਦੇ ਵਿੱਚ ਕਿ ਬੋਟਾਂ ਇਹ ਹਨ ਜੋ ਇੱਥੇ ਛੱਡੀਆਂ ਗਈਆਂ ਹਨ, ਕਿਉਂਕਿ ਘੱਗਰ ਦਾ ਪਾਣੀ ਲਗਾਤਾਰ ਵੱਧ ਗਿਆ ਹੈ ਤੇ ਇਸ ਜਗ੍ਹਾ ਤੇ ਉੱਪਰ ਜੇ ਪਾਣੀ ਇਕੱਠਾ ਹੁੰਦਾ ਤਾਂ ਲੋਕਾਂ ਨੂੰ ਇੱਥੋਂ ਇਸ ਬੋਟ ਦੇ ਰਾਹੀਂ ਕਿਸ ਤਰ੍ਹਾਂ ਕੱਢਿਆ ਜਾਣਾ ਚਾਹੀਦਾ। ਆਪਣਾ ਤੁਸੀਂ ਤਸਵੀਰਾਂ ਦੇਖੋ, ਬੋਟ ਦੇ ਵਿੱਚ ਵੀ ਇਸ ਟਾਈਮ ਪੂਰਾ ਪਾਣੀ ਭਰਿਆ ਹੈ, ਕਿਉਂਕਿ ਲਗਾਤਾਰ ਬਾਰਿਸ਼ ਹੈ ਜੋ ਉਹ ਬਾਰਿਸ਼ ਲਗਾਤਾਰ ਜਾਰੀ ਹੈ। ਬਾਈ ਵੀ ਸਾਡੇ ਨਾਲ ਇੱਥੇ ਮੌਜੂਦ ਹੀ ਹੈ, ਉਹਦੇ ਨਾਲ ਵੀ ਗੱਲਬਾਤ ਕਰ ਲੈਂਦੇ ਆਪਾਂ। ਕੀ ਨਾਮ ਵੀਰੇ ਆਪਣਾ?
ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਪਾਣੀ ਵੱਧਦਾ ਜਾ ਰਿਹਾ ਹੈ?
ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਜੀ, ਲਗਾਤਾਰ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਜੀ, ਬਹੁਤ ਖਤਰੇ ਦਾ ਕੰਮ ਹੋ ਰਿਹਾ ਜੀ।
2023 ਤੋਂ ਵੀ
ਜ਼ਿਆਦਾ ਜੀ।
ਤੇ ਪ੍ਰਸ਼ਾਸਨ ਦੇ ਕਿਹੋ ਜਿਹੇ ਇੰਤਜ਼ਾਮ ਨੇ? ਸਰਕਾਰਾਂ ਤਾਂ ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ ਕਿ ਨਾਲਿਆਂ ਦੀ ਸਫਾਈ ਕਰਾ ਦਿੱਤੀ ਗਈ, ਬੂਟੀਆਂ ਚੁਕਾ ਦਿੱਤੀਆਂ ਗਈਆਂ, ਡਰੇਨਾਂ ਸਾਫ਼ ਕਰਾ ਦਿੱਤੀਆਂ।
ਨਹੀਂ ਜੀ, ਕੋਈ ਇਸ ਤਰ੍ਹਾਂ ਕੋਈ ਕਹੋ ਨਹੀਂ ਹੈਗਾ। ਕੋਈ ਪ੍ਰਸ਼ਾਸਨ ਦਾ ਕਹਿਣੇ ਦਾ ਕੁਛ ਹੋਰ ਹੈ, ਕਰਨ ਦਾ ਕੁਛ ਹੋਰ ਹੈ ਜੀ। ਕੋਈ ਕਰਕੇ ਨਹੀਂ ਦਿਖਾਇਆ ਹੈਗਾ ਕੁਛ ਇਸ ਤਰ੍ਹਾਂ ਦਾ।
ਅੱਛਾ।
ਹਾਂਜੀ।
ਆ ਬੋਟਾਂ ਉਰੇ ਕਦੋਂ ਤੋਂ ਖੜੀਆਂ ਨੇ? ਸੁਣਿਆ ਵੀ ਕਿਹੜਾ ਲੈ ਵੀ ਗਏ ਚੱਕ ਕੇ। ਆਹ ਜਿਹੜੀ ਬੋਟ ਖੜੀ ਹੈ ਇੱਥੇ, ਕਿਸ਼ਤੀ ਇਹ?
ਇਹ ਤਾਂ 23 ਦੀ ਖੜੀ ਹੈ ਜੀ।
23 ਦੀ ਖੜੀ ਹੈ।
ਹਾਂਜੀ।
ਇਹ ਪਿਛਲੀ ਲੈ ਵੀ ਗਏ ਚੱਕ ਕੇ?
ਨਾ, ਕੋਈ ਨਹੀਂ ਲੈ ਕੇ, ਉਰੀ ਖੜੀ ਹੈ।
23 ਦੀ ਖੜੀ ਹੈ।
ਹਾਂਜੀ।
ਤਾਂ ਹਰ ਸਾਲ ਫਿਰ ਆਪਾਂ ਨੂੰ ਖਤਰਾ ਲੱਗਿਆ ਰਹਿੰਦਾ ਹੈ ਹਨਾ?
ਹਾਂਜੀ, ਖਤਰਾ ਹਰ ਸਾਲ ਖਤਰਾ ਹੈ ਜੀ।
ਤੇ ਵੀਰੇ, ਜੋ ਵਾਅਦੇ ਕਰੇ ਸੀ ਸਰਕਾਰਾਂ ਨੇ ਕਿ ਅਸੀਂ ਪੁਖਤਾ ਇੰਤਜ਼ਾਮ ਕਰ ਲਏ ਨੇ, ਹੁਣ ਇੰਤਜ਼ਾਮ ਕਿਹੋ ਜਿਹੇ ਨੇ ਪ੍ਰਸ਼ਾਸਨ ਸਰਕਾਰ ਦੇ?
ਫੁੱਲ ਖਤਰਾ ਹੈ। ਤੁਸੀਂ ਘੱਗਰ ਤੇ ਜਾ ਕੇ ਦੇਖ ਲਓ ਜੀ ਕਿੰਨਾ ਕੁ ਇੰਤਜ਼ਾਮ ਕਰਕੇ। ਸਾਰੇ 20 ਥੈਲੇ ਭਰੇ ਹੋਏ ਨੇ ਮਿੱਟੀ ਕੇ, 20 30 ਬਸ, ਜ਼ਿਆਦਾ ਨਹੀਂ ਹੈਗੀ ਕਿਤੇ। ਕੋਈ ਮਿੱਟੀ ਦਾ ਥੈਲਾ ਨਹੀਂ ਭਰ ਕੇ ਉਰੇ, ਕੋਈ ਨਰੇਗਾ ਨਹੀਂ ਚੱਲ ਰਹੀ, ਕੋਈ ਕੁਛ ਨਹੀਂ ਚੱਲ ਰਿਹਾ ਹੈਗਾ। ਬਸ ਲੋਕ ਐਂ ਬੈਠੇ ਹੱਥ ਹੱਥ ਧਰੀ।
ਐਂ ਬੈਠੇ ਨੇ।
ਹਾਂ, ਬਸ ਐਂ ਬੈਠੇ। ਅੱਜ ਪ੍ਰੋਗਰਾਮ ਕਰਨ ਲੱਗ ਰਹੇ ਤੇ।
ਜਿਸ ਤਰ੍ਹਾਂ ਹੁਣ ਪਾਣੀ ਦਾ ਲੈਵਲ ਵੱਧ ਰਿਹਾ ਹੈ, ਜੇ ਕੋਈ ਬੰਨ੍ਹ ਟੁੱਟਦਾਗਾ, ਇੱਧਰ ਪਾਣੀ ਆਂਦਾਗਾ, ਤਾਂ ਕੀ ਨਰੇਗਾ ਵਾਲੇ ਵੀ ਇਕੱਲੇ ਸਾਂਭ ਲੈਣਗੇ?
ਨਹੀਂ, ਕਿਸਾਨ ਲੱਗੇ ਹੋਏ ਆ ਨਾਲ। ਅੱਛਾ। ਹਾਂ, ਕਿਸਾਨਾਂ ਨੇ ਦਿਨ ਰਾਤ ਮਿਹਨਤ ਕਰਕੇ ਪੂਰੀ ਹੈ ਨਾ ਬਹੁਤ।
ਕਿਸਾਨ ਲੱਗੇ ਨੇ, ਲੇਕਿਨ ਸਰਕਾਰ ਦੇ ਜਿਹੜੇ ਉਹ ਤਕਨੀਕੀ ਨੇ ਉਹ ਨਹੀਂ ਕੋਈ ਹੈਗੇ।
ਨਾ, ਨਾ, ਸਰਕਾਰ ਦਾ ਕੋਈ ਨਾ, ਕੋਈ ਇਸ ਤਰ੍ਹਾਂ ਦੀ ਕੋਈ ਗਲਤ ਸਰਕਾਰ ਕੀ ਕੋਈ ਨਹੀਂ ਇਸ ਤਰ੍ਹਾਂ ਕੀ। ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਪ੍ਰਬੰਧ ਨਹੀਂ ਹੈਗਾ, ਕਿਸਾਨ ਲੱਗੇ ਹੋਏ ਨੇ ਪੂਰੇ ਫੁੱਲ।
ਤੇ ਪੂਰੇ ਪਿੰਡ ਦੇ ਵਿੱਚ ਮਾਹੌਲ?
ਮਾਹੌਲ ਪਿੰਡ ਮੇਂ ਪਿੰਡ ਕੇ ਸਾਰੇ ਜਾ ਰਹੇ ਜੀ। ਪਿੰਡ ਖਤਰਾ ਹੈਗਾ ਉਰੇ ਪੂਰਾ ਮਾਹੌਲ ਜੀ।
ਪੂਰੇ ਪਿੰਡ ਵਾਸੀ ਡਰੇ ਹੋਣੇ ਨਾ?
ਉਹ ਫੁੱਲ ਡਰੇ ਜੀ ਲੋਕ।
ਕਿਉਂਕਿ ਜਿੱਥੇ ਫਸਲਾਂ ਖਰਾਬ ਹੋਣਗੀਆਂ, ਉੱਥੇ ਘਰ ਦੇ ਹਾਲਾਤ ਵੀ ਖਰਾਬ ਹੋਣਗੇ।
ਹਾਂਜੀ, ਖਰਾਬ ਹੋਣਗੇ। ਜਿਹੜੇ 23 ਚ ਬੰਨ੍ਹ ਟੁੱਟੇ ਦਾ, ਉਹ ਹਾਲਾਤ ਨਹੀਂ ਠੀਕ ਹੋਏ ਅਜੇ ਤੱਕ ਤਾਂ। ਜੇ ਹੁਣ ਟੁੱਟ ਗਏ ਜੀ ਫਿਰ ਤਾਂ ਹਾਂਜੀ, ਹਾਂਜੀ, ਉਹ ਕੁਛ ਵੀ ਨਹੀਂ।
ਹਾਲੇ ਤਾਂ ਕੋਈ ਨੁਕਸਾਨ ਦੀ ਭਰਪਾਈ ਨਹੀਂ ਹੋਈ। ਸਰਕਾਰਾਂ ਵੱਲੋਂ ਉਸ ਟਾਈਮ ਦੀ ਭਰਪਾਈ ਹੋਈ ਹੈ?
ਨਾ, ਕੋਈ ਭਰਪਾਈ ਨਹੀਂ ਹੋਈ ਜੀ। ਕੋਈ ਇਸ ਤਰ੍ਹਾਂ ਕੋਈ ਉਹ ਨਹੀਂ ਹੈਗਾ ਬਈ, ਜਿਸ ਤਰ੍ਹਾਂ ਕਹੇ ਵੀ ਜਿੰਨਾ ਨੁਕਸਾਨ ਹੋਇਆ ਤਾਂ ਕਿਸੇ ਕੋਈ ਭਰਪਾਈ ਨਹੀਂ ਹੋਈ।
ਫਿਰ ਤੁਸੀਂ ਸਰਕਾਰ ਤਾਂ ਕਹਿੰਦੀ ਵੀ ਅਸੀਂ ਇੰਨੇ ਫੰਡ ਜਾਰੀ ਕਰਦੇ, ਫਿਰ ਫੰਡ ਜਾਂਦਾ ਕਿੱਥੇ ਆ?
ਨਾ ਜੀ, ਪਤਾ ਨਹੀਂ ਕਿੱਧਰ ਜਾ ਫੰਡ ਮਾਰਦਾ, ਤਾਂ ਕੋਈ ਫੰਡ ਨਹੀਂ ਪਹੁੰਚਦਾ ਹੈਗਾ।
ਪਹੁੰਚਿਆ ਨਹੀਂ।
ਕੋਈ ਕਿਸੇ, ਹਾਂ, ਕਿਸੇ ਨੇ ਮੈਂ ਇਹ ਪਰ 600 ਰੁਪਏ ਕਿੱਲਾ ਮਾਰ ਦਿੱਤੀ, 6000 ਰੁਪਏ ਕਿੱਲੇ ਕੀ ਕਈਆਂ ਨੇ ਮਿਲੀ ਹੈ, ਕਿਸੇ ਨੇ ਮਿਲੀ ਵੀ ਨਹੀਂ ਹੈਗੀ ਪਿੱਛੇ।
ਸਭ ਨੂੰ ਨਹੀਂ ਮਿਲੀ?
ਨਾ, ਸਭ ਨੂੰ ਨਹੀਂ ਮਿਲੀ, ਕਿ ਰਹਿ ਗਏ, ਬਹੁਤ ਬੰਦੇ ਰਹਿ ਰਹੇ ਹੈ। 6000 ਨਾਲ ਕੀ ਬਣਦਾ ਜੀ ਅੱਜ ਕੱਲ੍ਹ?
ਜੇ ਪੁਖਤਾ ਇੰਤਜ਼ਾਮ ਹੋਣ ਦੀ ਸਫਾਈ ਦੇ, ਫਿਰ ਲੱਗਦਾ ਨਹੀਂ ਸੀਗਾ ਕਿ ਡਰੇਨਾਂ ਦੀ ਸਫਾਈ ਹੁੰਦੀ ਕਿ ਇੰਨਾ ਪਾਣੀ ਦਾ ਲੈਵਲ ਵੱਧਦਾ।
ਇੰਨਾ ਪਾਣੀ ਦਾ ਲੈਵਲ ਨਹੀਂ ਪਤਾ ਜੇ ਸਫਾਈ ਹੁੰਦੀ ਜੀ, ਸਫਾਈ ਨਹੀਂ ਹੋਈ ਹੈਗੀ।
ਜੀ ਬਿਲਕੁਲ, ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲਦੀਆਂ ਹਨ ਕਿ ਜੋ ਹਾਲਾਤ ਹਨ ਉਹ ਇਸ ਟਾਈਮ ਪਿੰਡ ਦੇ ਵੀ ਬਹੁਤ ਜ਼ਿਆਦਾ ਖਰਾਬ ਹੋਏ ਹਨ, ਕਿਉਂਕਿ ਬੋਟ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ ਦੱਸ ਰਹੇ ਹਨ ਕਿ ਬੋਟ ਇੱਥੇ ਹੀ ਖੜੀ ਰਹਿੰਦੀ ਹੈ, ਕਿਉਂਕਿ ਐਂ ਲੱਗਦਾ ਹੁੰਦਾ ਗਾ ਕਿ ਜਦੋਂ ਵੀ ਮੀਂਹ ਆਉਂਦਾ ਗਾ, ਕਿਉਂਕਿ ਘੱਗਰ ਇੱਥੇ ਬਿਲਕੁਲ ਨਾਲ ਹੈ, ਕਿ ਘੱਗਰ ਦੇ ਪਾਣੀ ਦੇ ਵਿੱਚ ਫਲੋ ਵਧਣ ਦੇ ਨਾਲ ਨੁਕਸਾਨ ਕਦੋਂ ਮਰਜ਼ੀ ਹੋ ਸਕਦਾ ਹੈ। ਪਿੰਡ ਵਾਸੀ ਵੀ ਪਰਲੀ ਸਾਈਡ ਤੇ ਖੜੇ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਘੱਗਰ ਬਿਲਕੁਲ ਹੀ ਇਹਨਾਂ ਦੇ ਨਾਲ ਲੱਗਦੀ ਹੈ ਤੇ ਪਿੰਡ ਦੇ ਵਿੱਚ ਪੂਰਾ ਇਸ ਟਾਈਮ ਸਹਿਮ ਦਾ ਮਾਹੌਲ ਹੈ ਤੇ ਬਾਰਿਸ਼ ਹੈ ਜੋ ਉਹ ਵੀ ਇਸ ਟਾਈਮ ਵੀ ਬਹੁਤ ਤੇਜ਼ ਬਾਰਿਸ਼ ਪਿੰਡ ਦੇ ਵਿੱਚ ਹੋ ਰਹੀ ਹੈ ਤੇ ਲੋਕ ਘਰਾਂ ਦੇ ਵਿੱਚੋਂ ਨਿਕਲ ਕੇ ਦੇਖ ਰਹੇ ਹਨ ਕਿ ਕਿੰਨੀ ਕੁ ਬਾਰਿਸ਼ ਹੋ ਰਹੀ ਹੈ, ਕਿ ਕਿਸੇ ਪਾਸਿਓਂ ਪਾਣੀ ਨਾ ਆ ਜਾਵੇ। ਕੀ ਨਾਮ ਹੈ ਆਪਣਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਘੱਗਰ ਦੇ ਵਿੱਚ ਪਾਣੀ ਵੱਧਦਾ ਜਾ ਰਿਹਾ, ਪਿੰਡ ਵਿੱਚ ਕਿਹੋ ਜਿਹਾ ਮਾਹੌਲ?
ਪਿੰਡ 'ਚ ਤਾਂ ਜੀ ਫਿਕਰ ਹੀ ਹੈ, ਡਰੇ ਹੋਏ ਨੇ ਲੋਕ, ਪਤਾ ਨਹੀਂ ਕਦੋਂ ਘੱਗਰ ਟੁੱਟ ਜੇ, ਫਸਲ ਦਾ ਨੁਕਸਾਨ ਹੋਵੇਗਾ, ਜਾਨੀ ਮਾਲੀ ਨੁਕਸਾਨ ਵੀ ਬਹੁਤ ਜ਼ਿਆਦਾ ਹੋਵੇਗਾ। ਹਾਂਜੀ।
ਤੇ ਜਿਹੜੀ ਹੁਣ ਇਹ ਬੋਟ ਖੜੀ ਹੋਈ ਹੈਗੀ, ਇਹ ਲੋਕਾਂ ਦੀ ਸਹੂਲਤਾਂ ਵਾਸਤੇ ਖੜੀ ਬੋਟ?
ਇਹਦਾ ਜੀ ਪਿੱਛੇ 2 ਸਾਲ ਤੋਂ ਖੜੀ ਹੈ।
2 ਸਾਲ ਖੜੀ ਹੈ।
ਹਾਂਜੀ, ਇੰਜਣ ਵੀ ਇੱਥੇ ਹੀ ਪਿਆ ਹੈ। ਪਹਿਲਾਂ ਲੈ ਕੇ ਗਏ ਸੀ ਇਹਨੂੰ, ਬਾਕੀ 2 ਦਿਨ ਪਹਿਲਾਂ ਛੱਡ ਕੇ ਗਏ ਨੇ ਮੁਲਕ ਤੋਂ। ਝੂਠ ਬੋਲ ਕੇ ਲੈ ਗਏ ਸੀ ਵੀ ਸਰਕਾਰੀ ਬੰਦੇ ਹਾਂ ਅਸੀਂ, ਕਿਸ਼ਤੀ ਦੀ ਲੋੜ ਹੈ। ਸ਼ਾਇਦ ਕੋਈ ਹੋਰ ਬੰਦੇ ਸੀ ਜੋ ਕਿਸ਼ਤੀ ਚੱਕ ਕੇ ਲੈ ਗਏ ਸੀ।
ਕਿਸ਼ਤੀ ਚੱਕ ਕੇ ਲੈ ਵੀ ਗਏ ਸੀ ਪਹਿਲਾਂ?
ਹਾਂਜੀ, ਚੱਕ ਕੇ ਲੈ ਗਏ ਸੀ ਮੁਲਕ।
ਫਿਰ ਵਾਪਸ ਕਿਵੇਂ ਰੱਖ ਕੇ?
ਵਾਪਸ ਜੀ ਇਹ ਆਪਣੇ ਸਰਪੰਚ ਸਾਹਿਬ ਨੇ ਫੋਨ ਕੀਤਾ ਤੇ ਉਧਰ ਤਹਿਸੀਲ ਤੋਂ ਵੀ ਫੋਨ ਕੀਤੇ ਆ ਉਹ ਬੰਦਿਆਂ ਕੋਲੇ, ਉਹ ਬਾਕੀ ਫਿਰ ਇੱਥੇ ਛੱਡ ਕੇ ਗਏ ਨੇ। ਪਹਿਲਾਂ ਕਹਿੰਦੇ ਸਰਪੰਚ ਸਾਹਿਬ ਨੂੰ ਕਿ ਟਰਾਲੀ ਲੈ ਕੇ ਆ ਜਾ, ਕਿਸ਼ਤੀ ਲੈ ਜਾਓ। ਉਹ ਸਰਪੰਚ ਸਾਹਿਬ ਕਹਿੰਦੇ ਕਿ ਮੈਂ ਤਾਂ ਭੇਜੀ ਨਹੀਂ, ਤੁਸੀਂ ਛੱਡ ਕੇ ਜਾਓ, ਤੁਸੀਂ ਲੈ ਕੇ ਗਏ ਸੀ।
ਪ੍ਰਸ਼ਾਸਨ ਦੇ ਅਧਿਕਾਰੀ ਲੈ ਗਏ ਸੀ?
ਨਹੀਂ ਜੀ, ਉਹ ਕਹਿ ਕੇ ਤਾਂ ਪ੍ਰਸ਼ਾਸਨ ਦੇ ਅਧਿਕਾਰੀ ਸੀ, ਸੀ ਔਰ ਕੋਈ ਹੋਰ ਬੰਦੇ।
ਹੋਰ ਸੀ।
ਹਾਂਜੀ, ਉਹਨਾਂ ਨੂੰ ਵੀਡੀਓ ਬਣਾਈ ਹੈ ਸਾਡੇ ਪਿੰਡ ਦੇ ਬੰਦੇ ਨਾਲ ਇੱਕ।
ਇਹ ਸਨ ਵੀਰ ਜਿਸ ਨੇ ਦੱਸਿਆ ਹੈ ਕਿ ਕਿਸ਼ਤੀ ਵੀ ਇੱਥੋਂ ਚੱਕ ਕੇ ਲੈ ਗਏ ਸਨ ਤੇ ਹੁਣ ਸਰਪੰਚ ਸਾਹਿਬ ਨੇ ਸਿਫਾਰਿਸ਼ ਕੀਤੀ ਤੇ ਉਸ ਤੋਂ ਬਾਅਦ ਫੋਨ ਫਾਨ ਕਰਾ ਕੇ ਫਿਰ ਇੱਥੇ ਇਸ ਕਿਸ਼ਤੀ ਨੂੰ ਰਖਾਇਆ ਗਿਆ, ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ ਕਿ ਨਾਲ ਹੀ ਘੱਗਰ ਹੈ, ਜੇ ਟੁੱਟਦੀ ਹੈ ਤਾਂ ਇਸ ਕਿਸ਼ਤੀ ਦਾ ਵੀ ਸਹਾਰਾ ਲਿਆ ਜਾਵੇਗਾ ਇੱਕ ਜੋ ਇਨਸਾਨ ਨੂੰ ਦੂਜੀ ਥਾਂ ਤੇ ਲਿਜਾਣ ਦੇ ਵਾਸਤੇ। ਹੋਰ ਵੀਰ ਮੌਜੂਦ ਨੇ, ਗੱਲਬਾਤ ਕਰਦੇ ਆ। ਵੀਰ, ਕੀ ਨਾਮ ਆਪਣਾ?
ਬਲਰਾਜ ਸਿੰਘ ਹੈ ਜੀ।
ਬਲਰਾਜ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪਾਣੀ ਦਾ ਪੱਧਰ ਘੱਗਰ ਦੇ ਵਿੱਚ ਵੱਧਦਾ ਜਾ ਰਿਹਾ, ਨਾਲ ਹੀ ਘੱਗਰ ਹੈਗੀ ਤੇ ਪਿਛਲੀ ਵਾਰ ਵੀ ਕਾਫੀ ਪਾਣੀ ਆਇਆ ਸੀ, ਕਾਫੀ ਘਰ ਤਬਾਹ ਹੋਏ ਸੀਗੇ, ਹੁਣ ਅੱਜ ਦੇ ਹਾਲਾਤ ਕਿਹੋ ਜਿਹੇ ਨੇ?
ਹਾਂਜੀ, ਹਾਂ। ਦੇਖੋ ਜੀ, ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਜੀ ਔਰ ਦੇਖੋ ਹਰ ਪਿੰਡ ਮੈਂ ਖਤਰਾ ਬਣੇ ਹੋਏ ਹੈ ਜੀ। ਰਾਤ ਨੂੰ ਬੰਦਾ ਵੀ ਬੈਠਾ ਜੀ ਤੇ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ ਜੀ, ਜਿਸ ਨਾਲ ਬੰਦਾ ਦਲਦਲ ਕਰ ਰਿਹਾ ਜੀ, तो ਮੁਸੀਬਤਾਂ ਦਾ ਸਾਹਮਣਾ ਕਰਨ ਲੱਗ ਰਿਹਾ ਜੀ ਪਿੰਡ।
ਰਾਤਾਂ ਦੀ ਨੀਂਦ ਉੱਡੀ ਪਈ ਹੋਣੀ, ਕਿਉਂਕਿ ਨੀਂਦ ਆਉਂਦੀ ਨਹੀਂ ਹੋਣੀ, ਕਿਉਂਕਿ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ।
ਬੰਨੇ ਪੇ ਰਵਾਂ ਜੀ ਰਾਤ ਨੂੰ, ਦਿਨ ਮੈਂ ਵੀ ਰਾਤ ਨੂੰ ਵੀ ਬੰਨੇ ਪੇ ਰਵਾਂ ਜੀ, ਉਹ ਘਰਾਂ ਤੋਂ ਰਹਿੰਦੇ ਨਹੀਂ। ਕਿਉਂ ਫਸਲ ਪੱਕੀ ਪੜੀ ਹੈ, ਜੋ ਵੱਢਣੀ ਵੱਢਣੀ ਹੈ, ਇੱਕ ਦੋ ਸਪਰੇਅ ਕਰਕੇ ਸਾਰਾ ਖਰਚਾ ਕਰ ਦਿਆ ਜ਼ਿਮੀਂਦਾਰ ਨੇ।
ਲੋਕਾਂ ਦੇ ਖੇਤਾਂ ਵਿੱਚ ਵੀ ਪਾਣੀ ਭਰਿਆ ਪਿਆ, ਲੋਕਾਂ ਦੀਆਂ ਫਸਲਾਂ ਵੀ ਖਰਾਬ ਹੋਈਆਂ ਨੇ।
ਹਾਂ ਜੀ, ਬਿਲਕੁਲ ਹੋ ਰਿਹਾ ਜੀ। ਇਹ ਬਾਰੇ ਉਹ ਤਾਂ ਬਾਰਿਸ਼ ਦਾ ਹੀ ਪਾਣੀ ਹੈ ਜੀ, ਅਜੇ ਤੱਕ ਘੱਗਰ ਦਾ ਪਾਣੀ ਤਾਂ ਨਹੀਂ ਆਇਆ ਜੀ ਬਾਹਰ ਘੱਗਰ ਤੋਂ, ਉਹ ਤਾਂ ਬਾਰਿਸ਼ ਦੇ ਪਾਣੀ ਨਾਲ ਹੀ ਭਰੀਆਂ ਪਈਆਂ ਨੇ ਜੀ ਫਸਲਾਂ ਤਾਂ।
ਵੀ ਜੀ, ਹੁਣ 2025 ਆ ਗਿਆ, 2023 ਵੇਲੇ ਇੰਨਾ ਜ਼ਿਆਦਾ ਨੁਕਸਾਨ ਹੋਇਆ ਸੀ, ਹੁਣ 25 ਆ ਗਿਆ। 25 ਦੇ ਵਿੱਚ ਜੋ ਪਾਣੀ ਦਾ ਲੈਵਲ ਹੈ ਪਿਛਲੇ ਲੈਵਲ ਨਾਲੋਂ ਵੀ ਜ਼ਿਆਦਾ ਹੈ। ਜੇ ਟੁੱਟਦਾ ਗਾ ਤਾਂ ਕੁਛ ਨਾ ਲੱਗਦਾ ਗਾ ਵੀ ਕਾਫੀ ਜ਼ਿਆਦਾ ਉਸ ਤੋਂ ਵੀ ਵੱਧ ਨੁਕਸਾਨ ਹੋ ਸਕਦਾ ਗਾ।
नुकसान तो होएगा जी, देखो जो बंन टूटा जी, नुकसान का तो कोई अंदाजा नहीं लगा सकते जी भी नुकसान कितना हो जाए जी। ना उस टाइम लगा था ना इस टाइम लगा सकते भी उससे भी ज़्यादा हो जाए जी, नुकसान का क्या पता लग गया जी।
ਸਰਕਾਰ ਕਹਿੰਦੀ ਹੈ ਵੀ ਆਪਣੇ ਆਪਣੇ ਡੰਗਰਾਂ ਪਸ਼ੂਆਂ ਨੂੰ ਉੱਚੀ ਥਾਂ ਤੇ ਰੱਖੋ, ਆਪ ਵੀ ਕਿਤੇ ਉੱਚੀ ਥਾਂ ਤੇ ਬੈਠੋ, ਆਪ ਵੀ ਆਪ ਆਪਣੇ ਆਪ ਨੂੰ ਰਾਖੀ ਕਰੋ, ਪਰ ਸਰਕਾਰ ਕੀ ਕਰ ਰਹੀ ਹੈ?
ਉੱਚੀਆਂ ਥਾਵਾਂ ਤੇ ਵੀ ਕੋਠੇ 'ਤੇ ਚੜਾਉਣ ਤਾਂ ਰਹੇ ਜੀ ਮੈਸਾਂ ਨੂੰ, ਇਹ ਕੋਠਿਆਂ 'ਤੇ ਚੜਨ ਤਾਂ ਰਹੀ ਹੈ ਜੀ ਮੱਝਾਂ, ਉਹ ਰੱਖਣੇ ਤੋਂ ਘਰਾਂ ਪਏ ਜੀ।
ਉਹ ਕਹਿੰਦੇ ਹਰੇ ਚਾਰੇ ਦੀ ਵੀ ਪੂਰੀ ਵਿਵਸਥਾ ਕਰ ਰੱਖੀ ਆ ਹਰੇ ਚਾਰੇ ਵਾਸਤੇ।
ਕੋਈ ਹਰਾ ਚਾਰੇ की व्यवस्था को नहीं जी, तो कहने की ਗੱਲਾਂ है जी। कोई हरा चारे की व्यवस्था को नहीं जी। जिम्मेदार अपना खेत में मां में तो ये 4 दिन हो गए जी, तूड़ी छिड़का जी, चरी थी जो सी वो डूबी खड़ी है जी। जीरियां भी डूब रही हैं जी, चरियां भी डूब रही हैं, डंगरां का भी बुरा हाल हो रहा है जी। बाकी पंजाब के हालात आप देखने लग रहे हो जी, वीडियो देखा आप कि कितना माड़ा माड़ा हाल हो रहा है जिम्मेदारां ਨਾਲ। ਹੋਰ ਜੀ।
ਜੀ ਬਿਲਕੁਲ, ਇਸ ਸਾਡਾ ਵੀਰ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਇਸ ਪਿੰਡ ਦੇ ਵਿੱਚ ਵੀ ਪਿਛਲੀ ਵਾਰ ਜਦੋਂ ਕਾਫੀ ਜ਼ਿਆਦਾ ਪਾਣੀ ਆਇਆ ਸੀ ਤਾਂ ਉਸ ਟਾਈਮ ਵੀ ਹਾਲਾਤ ਮਾੜੇ ਸਨ, ਤੇ ਇਹਨਾਂ ਨੇ ਦੱਸਿਆ ਕਿ ਪਿਛਲੀ ਵਾਰ ਵੀ ਜਦੋਂ ਨੁਕਸਾਨ ਹੋਇਆ ਸੀ 2023 ਦੇ ਵਿੱਚ, ਉਸ ਦਾ ਵੀ ਕਿਸੇ ਕਿਸੇ ਨੂੰ ਕੋਈ ਪੈਸਾ ਆਇਆ ਹੈ, ਲੇਕਿਨ ਬਹੁਤ ਸਾਰੇ ਕਿਸਾਨ ਹਨ ਜਿਨ੍ਹਾਂ ਨੂੰ ਕੋਈ ਪੈਸਾ ਨਹੀਂ ਮਿਲਿਆ, ਕਿਉਂਕਿ ਸਰਕਾਰਾਂ ਨੇ ਤਾਂ ਬੜੇ ਬੜੇ ਦਾਅਵੇ ਕਰੇ ਸੀ ਕਿ ਮੁਰਗੀ ਤੱਕ ਦੇ ਵੀ, ਬੱਕਰੀਆਂ ਤੱਕ ਦੇ ਵੀ ਪੈਸੇ ਦਿੱਤੇ ਜਾਣਗੇ, ਜ਼ਮੀਨਾਂ ਦੇ ਵੀ ਪੈਸੇ, ਜੋ ਫਸਲਾਂ ਖਰਾਬ ਹੋਣ ਕਿਸਾਨਾਂ ਦੇ ਉਹਨਾਂ ਦੇ ਪੈਸੇ ਦਿੱਤੇ ਜਾਣਗੇ। ਤਾਂ ਉਸੇ ਤਰ੍ਹਾਂ ਹੀ ਅੱਜ ਅਸੀਂ ਇਸ ਪਿੰਡ ਦੇ ਵਿੱਚ ਖੜੇ ਹਾਂ ਜਿੱਥੇ ਕਿ ਘੱਗਰ ਬਿਲਕੁਲ ਨਾਲ ਹੈ ਅਤੇ ਪਾਣੀ 2023 ਤੋਂ ਵੀ ਹੁਣ 2025 ਆ ਚੁੱਕਾ ਕਿ ਪਾਣੀ ਦਾ ਲੈਵਲ ਹੈ ਤਾਂ ਉਸ ਤੋਂ ਵੀ ਬਹੁਤ ਜ਼ਿਆਦਾ ਪਾਣੀ ਵਧਿਆ ਪਿਆ ਹੈ ਤੇ ਨੁਕਸਾਨ ਹੋਣ ਦਾ ਖਤਰਾ ਉਸ ਤੋਂ ਵੀ ਜ਼ਿਆਦਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਕਿਹਾ ਕਿ ਸਾਨੂੰ ਤਾਂ ਰਾਤਾਂ ਨੂੰ ਨੀਂਦ ਵੀ ਨਹੀਂ ਆਉਂਦੀ, ਤਾਂ ਇਹ ਹਲੇ ਗਲੀਆਂ ਵਿੱਚ ਖੜਖੜ ਦੇਖਦੇ ਹਨ ਕਿ ਇਹ ਨਹੀਂ ਪਤਾ ਕਿ ਕਿਹੜੇ ਪਾਸਿਓਂ ਪਾਣੀ ਆ ਜਾਵੇ। ਹੁਣ ਦੇਖਣਾ ਹੋਵੇ ਪੰਜਾਬ ਸਰਕਾਰ ਇਸ ਵੱਲ ਕਦੋਂ ਧਿਆਨ ਦਿੰਦੀ ਹੈ ਤੇ ਕਦੋਂ ਇੱਥੇ ਪੁਖਤਾ ਇੰਤਜ਼ਾਮ ਹੁੰਦੇ ਹਨ ਤੇ ਲੋਕ ਸੁੱਖ ਦੀ ਨੀਂਦ ਸੋ ਸਕਣਗੇ। ਸੰਗਰੂਰ ਤੋਂ ਗੁਰਿੰਦਰ ਸਿੰਘ, Jan Hetaishi.